ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਫਾਈਨਲੀ ਪੁੱਜ ਗਏ ਹਾਂ ਸਾਹਿਲ ਹੋਸਟਲ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਸਾਹਿਲ ਹੋਸਟਲ ਦੀ ਐਂਟਰੈਂਸ ਅਤੇ ਇਹ ਬਿਲਕੁਲ ਰੋਡ ਦੇ ਨਾਲ ਹੈ ਅਤੇ ਇਹ ਵਿਊ ਤੁਹਾਨੂੰ ਦਿਖਾ ਰਹੇ ਹਾਂ ਸਾਹਿਲ ਹੋਸਟਲ ਦਾ। ਜਦੋਂ ਵੀ ਤੁਸੀਂ ਆਉਣਾ ਹੈ ਤਾਂ ਇੱਥੇ ਤੁਸੀਂ ਸਾਹਿਲ ਹੋਸਟਲ ਲੈ ਕੇ ਬਹੁਤ ਹੀ ਚੀਪ ਪ੍ਰਾਈਸ 'ਤੇ ਇੱਥੇ ਰਹਿ ਸਕਦੇ ਹੋ। ਸੋ ਇਹ ਹੈ ਸਾਹਿਲ ਹੋਸਟਲ ਦੀ ਐਂਟਰੈਂਸ ਅਤੇ ਇੱਥੇ ਤੁਸੀਂ ਜਿਹੜਾ ਅੰਦਰ ਜਾ ਕੇ ਤੁਹਾਨੂੰ ਇੱਥੋਂ ਦੀ ਲਿਫਟ ਮਿਲ ਜਾਏਗੀ। ਸੋ ਲਿਫਟ ਸਾਹਮਣੇ ਲੱਗੀ ਹੋਈ ਹੈ। ਦੋਸਤੋ, ਇਸ ਲਿਫਟ ਦੇ ਰਾਹੀਂ ਤੁਸੀਂ ਉੱਪਰ ਆ ਕੇ ਫੋਰਥ ਫਲੋਰ ਤੇ, ਜਦੋਂ ਤੁਸੀਂ ਫੋਰਥ ਫਲੋਰ ਤੇ ਆਉਣਾ ਤਾਂ 2 ਨੰਬਰ ਤੁਸੀਂ ਦੱਬਣਾ ਹੈ, ਤਾਂ ਤੁਸੀਂ ਚੌਥੇ ਫਲੋਰ ਤੇ ਆ ਜਾਓਗੇ। ਤੇ ਚੌਥੇ ਫਲੋਰ ਤੇ ਆ ਕੇ ਇਸ ਤਰ੍ਹਾਂ ਇਹ ਤੁਸੀਂ ਐਂਟਰੈਂਸ ਜਿਹੜੀ ਹੈ ਸਾਹਿਲ ਹੋਸਟਲ ਦੀ। ਸੋ ਸਾਹਿਲ ਹੋਸਟਲ ਦੇ ਵਿੱਚ ਐਂਟਰੀ ਕਰਦੇ ਹੀ ਤੁਹਾਨੂੰ ਇਸ ਤਰ੍ਹਾਂ ਇਹ ਰਿਸੈਪਸ਼ਨ ਤੇ ਮੈਡਮ ਮਿਲੂਗੀ ਤੇ ਇਹ ਮੈਮ ਜਿਹੜੇ ਹੈਗੇ ਆ, ਇਹ ਰਿਸੈਪਸ਼ਨ ਤੇ ਬੈਠੇ ਹੁੰਦੇ ਆ। ਸੋ ਇਸ ਤਰ੍ਹਾਂ ਦਾ ਇਹ ਹੋਸਟਲ ਹੈ। ਸੋ ਅਗਰ ਤੁਸੀਂ ਕੁਝ ਖਾਣਾ ਪੀਣਾ ਹੈ ਤਾਂ ਕੁਝ ਡਰਿੰਕ ਵਗੈਰਾ ਵੀ ਲੈਣੇ ਆ ਤਾਂ ਇਹ ਜਿਹੜੇ ਰੇਟ ਦਿੱਤੇ ਹੋਏ ਆ, ਹੌਟ ਡਰਿੰਕ, ਸਨੈਕਸ, ਡਰਿੰਕਸ ਸਾਰਾ। Sahil hostel and hotal ਇਹ ਜਿਹੜਾ ਹੈਗਾ ਆ ਤੇ ਕਾਫੀ ਜ਼ਿਆਦਾ ਚੀਪ ਪ੍ਰਾਈਸ ਤੇ ਹੈ। ਤੇ ਦੇਖ ਸਕਦੇ ਹੋ ਇਹ ਜਿਹੜੇ ਰੂਮ ਬਣੇ ਹੋਏ ਆ। ਸੋ ਇੱਥੇ ਤੁਹਾਨੂੰ ਆਰਾਮ ਦੇ ਨਾਲ ਕਿਚਨ ਕਰਨ ਲਈ ਤੁਸੀਂ ਆਪਣੀ ਕੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੇ ਆਪਣਾ ਮਨਪਸੰਦ ਜਿਹੜਾ ਖਾਣਾ ਉਹ ਵੀ ਖਾ ਸਕਦੇ ਹੋ। ਇੱਥੇ ਤੁਸੀਂ ਇਹ ਕਿਚਨ ਦੇ ਵਿੱਚ ਬਣਾ ਸਕਦੇ ਹੋ। ਮਾਈਕ੍ਰੋਵੇਵ ਵੀ ਪਿਆ ਹੈ। ਅਗਰ ਤੁਸੀਂ ਆਪਣਾ ਖਾਣਾ ਗਰਮ ਕਰਕੇ ਖਾਣਾ ਤਾਂ ਗਰਮ ਵੀ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਸੀਂ ਇਹ ਟੇਬਲ ਦੇ ਨਾਲ ਇਹ ਸਟੂਲ ਪਏ ਹੋਏ, ਇੱਥੇ ਬੈਠ ਕੇ ਤੁਸੀਂ ਆਪਣਾ ਖਾਣਾ ਜਿਹੜਾ ਖਾ ਸਕਦੇ ਹੋ। ਤੇ ਇਹ ਜਿਹੜੇ ਬਰਤਨ ਨੇ, ਇਹ ਤੁਸੀਂ ਆਪਣੀ ਕੁਕਿੰਗ ਦੇ ਲਈ ਵਰਤ ਸਕਦੇ ਹੋ। ਇਹ ਦੇਖ ਸਕਦੇ ਹੋ, ਇੱਥੇ ਕੁਕਿੰਗ ਤੁਸੀਂ ਕਰ ਸਕਦੇ ਹੋ। ਤੇ ਅਗਰ ਤੁਹਾਡੀ ਕੋਈ ਚੀਜ਼ ਫਰਿੱਜ ਦੇ ਵਿੱਚ ਰੱਖਣ ਵਾਲੀ ਹੈ ਤਾਂ ਇਹ ਫਰਿੱਜ ਵੀ ਤੁਸੀਂ ਦੇਖ ਸਕਦੇ ਹੋ। ਇਹ ਲੋਕਾਂ ਦਾ ਸਮਾਨ ਪਿਆ ਹੋਇਆ ਹੈ, ਜੋ ਜੋ ਲੋਕ ਚੀਜ਼ਾਂ ਖਾਂਦੇ ਨੇ ਉਹ ਬਣਾ ਕੇ ਅਗਲੇ ਨੇ ਰੱਖੀਆਂ ਹੋਈਆਂ ਆਪਣੀ। ਸੋ ਇਸ ਤਰ੍ਹਾਂ ਦਾ ਇਹ ਫਰਿੱਜ ਹੈ। ਤੇ ਇਸ ਤੋਂ ਇਲਾਵਾ 117 ਨੰਬਰ, 116 ਨੰਬਰ। ਸੋ ਇਸ ਤਰ੍ਹਾਂ ਦੇ ਡੋਰਮੀ ਜਿਹੜੇ ਬੈੱਡ ਹੁੰਦੇ ਆ। ਸੋ ਉਸ ਤੋਂ ਇਲਾਵਾ ਤੁਹਾਨੂੰ ਇੱਥੇ ਵਾਸ਼ਰੂਮ ਜਿਹੜੇ ਹੈ, ਦੋ ਤਿੰਨ ਵਾਸ਼ਰੂਮ ਇੱਥੇ ਬਣੇ ਹੋਏ ਆ।
ਲੇਡੀਜ਼ ਲਈ ਅਲੱਗ ਬਣਿਆ, ਇਹ ਸ਼ਾਵਰ ਦੇ ਲਈ ਹੈ। ਸੋ ਇਹ ਜਿਹੜਾ ਹੈ ਲੇਡੀਜ਼ ਦੇ ਲਈ ਹੈ। ਇਹ ਰੂਮ ਜਿਹੜਾ ਸਪੈਸ਼ਲ ਫਾਰ ਲੇਡੀਜ਼ ਹੈ। ਇਸ ਤਰ੍ਹਾਂ ਤੁਸੀਂ ਇੱਥੇ ਜਿਹੜੇ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਸੋ ਇੱਥੇ ਪ੍ਰਾਈਵੇਟ ਰੂਮ ਵੀ ਮਿਲ ਜਾਂਦੇ ਨੇ। ਸੋ ਅਗਰ ਤੁਸੀਂ ਕੋਈ ਜਿਮ ਵਗੈਰਾ ਵੀ ਕਰਦੇ ਹੋ ਤਾਂ ਇਸ ਤਰ੍ਹਾਂ ਆਪਣਾ ਜਿਮ ਵਗੈਰਾ ਵੀ ਕਰ ਸਕਦੇ ਹੋ। ਤੇ ਇਹ ਜਿਹੜਾ ਵਾਸ਼ਰੂਮ ਹੈ ਤੇ ਇਹ ਲੇਡੀਜ਼ ਦੇ ਲਈ ਹੈ। ਉਸ ਤੋਂ ਇਲਾਵਾ ਵੀ ਇਹ ਜਿਹੜੇ ਜੈਂਟਸ ਦੇ ਲਈ ਹੈ, ਤਿੰਨ ਚਾਰ ਸ਼ਾਵਰ, ਟਾਇਲਟ ਤੇ ਇਸ ਤਰ੍ਹਾਂ ਦੇ ਇਹ ਰੂਮ ਵੀ ਅਵੇਲੇਬਲ ਨੇ। ਸੋ ਬਹੁਤ ਹੀ ਵਧੀਆ ਹੋਸਟਲ ਹੈ। ਇੰਡੀਅਨ ਪਾਕਿਸਤਾਨੀ ਇੱਥੇ ਤੁਹਾਨੂੰ ਮਿਲ ਜਾਣਗੇ ਈਜ਼ੀਲੀ ਗੱਲ ਕਰਨ ਵਾਸਤੇ। ਤੇ ਅੰਦਰ ਦਾ ਵਿਊ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਅੰਦਰ ਲੋਕ ਸੁੱਤੇ ਵੀ ਹੋਏ ਨੇ। ਸੋ ਇਸ ਤਰ੍ਹਾਂ ਦਾ ਵਿਊ ਹੋਸਟਲ ਦੇ ਅੰਦਰ ਦਾ। ਸੋ ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਜਿਹੜੇ ਬੈੱਡ ਹੈ ਉਹ ਉੱਪਰ ਵੀ ਇਸ ਤਰ੍ਹਾਂ ਤੁਸੀਂ ਸੀੜ੍ਹੀ ਦੇ ਰਾਹੀਂ ਇੱਥੇ ਤੁਸੀਂ ਸੋ ਸਕਦੇ ਹੋ। ਸੋ ਇਹ ਸਾਰੇ ਲੋਕ ਜਿਹੜੇ ਸੁੱਤੇ ਪਏ ਆ। ਸੋ ਇਹ ਹੈ ਆਪਣਾ ਬੈੱਡ ਅਤੇ ਇਹ ਹੈ ਵਿਊ ਬਾਲਕਨੀ ਦਾ, ਵਿੰਡੋ ਬਣੀ ਹੋਈ ਹੈ ਤੇ ਇਹ ਵਾਲਾ ਜਿਹੜਾ ਆਪਣਾ ਬੈੱਡ ਹੈ। ਸੋ ਇਹ ਚੀਜ਼ਾਂ ਇੱਥੋਂ ਤੁਸੀਂ ਜਿਹੜਾ ਬਾਹਰ ਦਾ ਵਿਊ ਵੀ ਦੇਖ ਸਕਦੇ ਹੋ। ਤੇ ਬਹੁਤ ਵਧੀਆ ਤੇ ਪਿਆਰਾ ਹੋਸਟਲ ਮੈਨੂੰ ਲੱਗਿਆ ਸਾਹਿਲ ਹੋਸਟਲ। ਇਹ ਦੇਖ ਸਕਦੇ ਹੋ ਤੁਸੀਂ ਫਲੇਮ ਟਾਵਰ ਜਿਹੜੇ ਵਰਲਡ ਫੇਮਸ ਨੇ, ਉਹ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ। ਰਾਤ ਨੂੰ ਬਹੁਤ ਹੀ ਪਿਆਰਾ ਵਿਊ ਇੱਥੋਂ ਦਾ ਆਉਂਦਾ ਹੈ। ਸੋ ਇਹ ਦੇਖ ਸਕਦੇ ਹੋ ਨੀਚੇ ਜਿਹੜਾ ਹਾਈਵੇ ਜਿਹੜਾ ਚੱਲ ਰਿਹਾ। ਸੋ ਇਸ ਤਰ੍ਹਾਂ ਦਾ ਇਹ ਵਿਊ ਹੈ ਤੇ ਕੋਈ ਜ਼ਿਆਦਾ ਮਹਿੰਗਾ ਨਹੀਂ। ਇਹ ਪਰ ਡੇ 750 ਰੁਪਏ ਸਿੰਗਲ ਪਰਸਨ ਲਈ। ਡੋਰਮੈਟਰੀ ਬੈੱਡ ਜਿਹੜੇ ਹੁੰਦੇ ਆ ਉੱਪਰ ਨੀਚੇ ਵਾਲੇ, ਉੱਥੇ ਤੁਸੀਂ ਲੈ ਕੇ ਆਰਾਮ ਨਾਲ ਈਜ਼ੀਲੀ ਰਹਿ ਸਕਦੇ ਹੋ ਅਤੇ ਇੱਥੇ ਘੁੰਮ ਫਿਰ ਸਕਦੇ ਹੋ। ਲਿਫਟ ਲੱਗੀ ਹੋਈ ਹੈ ਤੇ ਬਹੁਤ ਹੀ ਵਧੀਆ ਹੋਸਟਲ ਹੈ। ਤੁਸੀਂ ਦੇਖ ਸਕਦੇ ਹੋ ਆਹ ਵਿਊ ਜਿਹੜਾ ਹੈਗਾ ਆ। ਤੇ ਉਸ ਤੋਂ ਇਲਾਵਾ ਪਰਸਨਲ ਰੂਮ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਸੋ ਇਹ ਸੀ Sahil hostel and hotel. ਸੋ ਤੁਹਾਨੂੰ ਦਿਖਾਉਣ ਦਾ ਮਕਸਦ ਇੱਕੋ ਹੀ ਹੁੰਦਾ ਹੈ ਕਿ ਜਾਣਕਾਰੀ ਤੁਸੀਂ ਜ਼ਰੂਰ ਸਾਂਝੀ ਕਰ ਦਿਆ ਕਰੋ, ਤਾਂ ਕਿ ਕਿਸੇ ਹੋਰ ਭੈਣ ਭਰਾ ਦੇ ਅੱਗੇ ਵੀਡੀਓ ਚਲੀ ਜਾਵੇ, ਤਾਂ ਕਿ ਉਹ ਆ ਕੇ ਇੱਥੇ ਖੱਜਲ ਨਾ ਹੋਣ, ਕਿਉਂਕਿ ਇੱਥੇ ਬਹੁਤ ਜ਼ਿਆਦਾ ਸਕੈਮ ਵੀ ਹੁੰਦਾ ਹੈ। ਉਹ ਸਕੈਮ ਤੋਂ ਭੈਣ ਭਰਾ ਜਿਹੜੇ ਹੈਗੇ ਆ ਉਹ ਬਚ ਜਾਣ। ਸੋ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਲਓ ਚੈਨਲ ਨੂੰ। ਸੋ ਇਹੋ ਜਿਹੀਆਂ ਜਿਹੜੀਆਂ ਬਹੁਤ ਹੀ ਇਨਫੋਰਮੇਟਿਵ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿੰਦੀਆਂ ਨੇ, ਅਸੀਂ ਘੁੰਮਦੇ ਰਹਿੰਦੇ ਹਾਂ, ਸੋ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਸੋ ਫ੍ਰੀ ਦੇ ਵਿੱਚ ਜਾਣਕਾਰੀ ਮਿਲਦੀ ਹੈ ਤਾਂ ਜ਼ਰੂਰ ਲਓ। ਸੋ ਧੰਨਵਾਦ ਵੀਡੀਓ ਦੇਖਣ ਲਈ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।